ਜਦੋਂ ਪੂਰਾ ਏਸੀ ਤਿਆਰ, ਕਮਰਾ ਤਿਆਰ ਕਰਕੇ, ਬਰਾਂਡਾ ਪਾ ਕੇ ਅੱਗੇ ਸਾਰਾ ਬਾਥਰੂਮ ਲੈਟਰਿਨ ਵਿੱਚੇ ਬਣਾ ਦਾਂਗੇ ਤੁਸੀਂ।
ਠੀਕ ਹੈ। ਇਹਦਾ ਡਿਜ਼ਾਈਨ ਬਣਵਾਉਣਾ ਤੁਹਾਡੇ ਦਿਮਾਗ 'ਚ ਆ ਗਿਆ ਵੀ ਆਪਾਂ ਤਾਂ ਬਾਈ ਸਪੈਸ਼ਲ ਬਣਾਉਣਾ, ਸਭ ਤੋਂ ਵੱਖਰਾ ਬਣਾਉਣਾ।
ਜੇ ਇਹੋ ਜਿਹਾ ਨੈਟ ਤੋਂ ਡਿਜ਼ਾਈਨ ਦੇ ਦੇਣਗੇ ਬਣਵਾਉਣਾ, ਰੂਮ ਬਣਵਾ ਲਓ, ਹੱਟ ਬਣਵਾ ਲਓ।
ਹੂੰ ਹੂੰ ਪੱਕਾ ਕੰਮ ਆ, ਨਾ ਕੋਈ ਸਿਉਂਖ ਪਵੇ, ਗਾਰੰਟੀ ਵਾਰੰਟੀ ਬਾਈ ਠੋਕ ਕੇ ਦਿੰਦੇ ਆ।
ਹਾਂਜੀ ਹਾਂਜੀ,
ਜੇ ਕੂਲਿੰਗ ਏਸੀ ਦੀ ਬਾਹਰ ਨਿਕਲ ਗਈ, ਕਹਿੰਦੇ ਅਸੀਂ ਖੜੇ ਆ। ਤੇ ਸਿਉਂਖ ਵਗੈਰਾ ਨਹੀਂ ਪੈਂਦੀ?
ਸਿਉਂਕ ਦੀ ਗਰੰਟੀ ਹੈ ਜੀ। ਸਿਉਂਕ ਅਸਾਮ ਚ ਵਾਂਸ ਹੁੰਦਾ ਤਾਂ ਘਰ ਹੀ ਬਣਦੇ ਆ। ਇਹ ਅਸਾਮ ਚ ਆਉਂਦਾ ਆਪ ਵੈਸ ਸਪੈਸ਼ਲ ਵਾਂਸ, ਜਿਹੜਾ ਆਪਣਾ ਇੱਧਰ ਪੰਜਾਬ ਦਾ ਵਾਂਸ ਉਹ ਨਹੀਂ ਠੀਕ।
ਸਪੈਸ਼ਲ ਬਾਂਸ ਆ ਇਹ। ਹੂੰ ਆਹ ਵੀਡੀਓ ਝੋਪੜੀ ਬਣਾਉਣ ਵਾਲੇ ਸ਼ੌਕੀਨਾਂ ਵਾਸਤੇ ਆ, ਜਿਹੜੇ ਮੋਟਰਾਂ ਤੇ, ਕੋਠੀਆਂ ਤੇ, ਪਾਰਕਾਂ ਤੇ, ਹੋਟਲਾਂ ਦੇ ਵਿੱਚ ਝੋਪੜੀਆਂ ਬਣਾਉਣ ਦੇ ਸ਼ੌਕੀਨ ਆ, ਜਾਂ ਚਾਰ ਦੀਵਾਰੀ ਕਰਨੀ ਆ ਪਾਰਕ ਦੇ ਵਿੱਚ। ਤੇ ਇਸ ਤੋਂ ਇਲਾਵਾ ਬਾਈ ਹੋਰ ਬਹੁਤ ਸਾਰਾ ਬਣਾਉਂਦੇ ਆ, ਜਿਵੇਂ ਆਪਾਂ ਕਹੀਏ ਝੋਪੜੀਆਂ ਤੋਂ ਇਲਾਵਾ ਜਿਵੇਂ ਬਾਰ ਕਰਨੀ ਆ ਨਾ, ਤੇ ਉਦਾਂ ਆਪਾਂ ਖੜੇ ਆ ਬਾਈ ਸਾਦਕ GSG fancy ਹੱਟ ਤੇ, ਠੀਕ ਆ। ਸਭ ਤੋਂ ਪੁਰਾਣੀ ਤੇ ਮਸ਼ਹੂਰ ਝੋਪੜੀਆਂ ਬਣਾਉਣ ਵਾਲੀ ਆਪਾਂ ਹੱਟ ਤੇ ਆ ਗਏ ਆ, ਤੇ ਬਾਈ ਗੁਰਬਾਜ ਨਾਲ ਮਿਲਾਉਣੇ ਆ, ਤੇ ਬਾਈ ਦਾ ਕੰਮ ਵੇਖ ਕੇ ਸੰਤੁਸ਼ਟੀ ਹੁੰਦੀ ਆ ਵੀ ਹਾਂ ਕੰਮ ਕੀਤਾ ਹੋਇਆ ਹੈਗਾ। ਕੀ ਹਾਲ ਨੇ ਬਾਈ ਜੀ?
ਠੀਕ ਠਾਕ ਜੀ, ਵਧੀਆ।
ਬਾਈ ਜੀ, ਜਿਵੇਂ ਗੱਲ ਕੀਤੀ ਸੀ ਮੈਂ ਕੋਠੀਆਂ, ਮੋਟਰਾਂ ਤੇ, ਤੇ ਹੋਟਲਾਂ ਤੇ, ਪਾਰਕਾਂ ਤੇ ਜਿਹੜੀਆਂ ਝੋਪੜੀਆਂ ਬਣਾਉਣੇ ਆ ਹਨਾ, ਤੇ ਇਹ ਬਣਦੀਆਂ ਕਾਹਦੀਆਂ ਇਹ?
ਹਾਂਜੀ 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 ਹਾਂਜੀ। ਇਹ ਵਾਂਸ ਲਾਉਣੇ ਜੀ, ਇਹ ਅਸਾਮ ਚ ਆਉਂਦਾ।
ਠੀਕ ਹੈ।
ਵਿੱਚ ਪਹਿਲਾਂ ਲੱਕੜ ਦਾ ਫਰੇਮ ਤਿਆਰ ਕਰਦੇ ਅਸੀਂ, ਉਸ ਤੋਂ ਬਾਅਦ ਪਹਿਲਾਂ ਪਹਿਲਾਂ ਲੱਕੜ ਲੋਹਾ ਲਾ ਕੇ ਲੱਕੜ ਦਾ ਬਣਾ ਕੇ ਸਕੰਜਾ ਜਿੱਦਾਂ ਬਣ ਗਿਆ ਹਨਾ, ਇਹਦੇ ਵਿੱਚ ਥਰਮਾਕੋਲ ਭਰ ਦਿੰਦੇ ਅਸੀਂ।
ਹਾਂ। ਹੂੰ ਹੂੰ ਅੱਛਾ, ਠੀਕ ਹੈ। ਥਰਮਾਕੋਲ ਭਰਨ ਦਾ ਕੀ ਕਾਰਨ ਹੈ?
ਹਾਂਜੀ, ਤਾਂ ਆਹ ਤੁਹਾਨੂੰ ਦਿਖਾ ਦਿੰਦੇ ਹਾਂ ਅੰਦਰ ਆਜੋ, ਇਹਦੇ ਵਿੱਚ ਅਸੀਂ ਥਰਮਾਕੋਲ ਭਰਦੇ ਹਾਂ, ਕਿਹੜੀ ਲੱਕੜ ਅਸੀਂ ਬਣਾਈ ਜਾਂਦੇ ਹਾਂ।
ਹਾਂਜੀ, ਆਜੋ ਮਿੱਤਰੋ। ਆਹ ਬਣਾਈ ਜਾਂਦੇ ਆ ਬਾਈ ਯਾਰ, ਆਹ ਛੋਟੀ ਜਿਹੀ ਕੋਠੀ ਬਣਾ ਰੱਖੀ ਆ, ਇਹ ਵੀ ਪੁੱਛਦੇ ਆ ਬਾਈ ਤੋਂ, ਪਰ ਬਾਈ ਜਿਹੜੀ ਚੀਜ਼ ਕਰ ਰਹੇ ਆ ਉਹ ਦਿਖਾ ਰਹੇ ਆ ਪਹਿਲਾਂ।
ਹਾਂਜੀ, ਚਿੱਟੇ ਸਫੈਦਾ ਉਹਦਾ ਇੱਕ ਜਾਲ ਬਣਾਉਣੇ ਆ ਅਸੀਂ, ਜਿਸ ਤਰ੍ਹਾਂ ਇੱਕ ਸਰੀਏ ਦਾ ਜਾਲ ਬਣ ਜਾਂਦਾ ਨਾ, ਉਸ ਤਰ੍ਹਾਂ ਜਾਲ ਬਣ ਗਿਆ।
ਹਾਂਜੀ, ਜਾਲ ਜਿਵੇਂ, ਠੀਕ ਹੈ ਜੀ। ਅੱਛਾ ਜੀ,
ਇਹਦੇ ਵਿੱਚ ਹੀ ਥਰਮਾਕੋਲ ਭਰ ਦੇਣੀ ਜੀ।
ਠੀਕ ਹੈ।
ਇਹ ਥਰਮਾਕੋਲ ਭਰੀ ਗਈ, ਇਹਦੇ ਦੋਨਾਂ ਸਾਈਡਾਂ 'ਤੇ ਅਸੀਂ ਵਾਂਸ ਲਾਉਣਾ ਲਿਫਾਫਾ ਪਾ ਕੇ ਵੀ ਕੂਲਿੰਗ ਨਾ ਬਾਹਰ ਜਾਵੇ।
ਹੂੰ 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 ਹੂੰ
ਮਤਲਬ ਵੀ ਜਦੋਂ ਰੂਮ ਤਿਆਰ ਕਰਦੇ ਹਾਂ ਅਸੀਂ ਏਸੀ, ਅਤੇ ਇਹਦੇ ਵਿੱਚ ਥਰਮੋ ਠੰਡਾ ਰਹੇ।
ਹੂੰ ਠੀਕ ਹੈ, ਠੀਕ ਹੈ।
ਛੱਤ ਵਿੱਚ ਵੀ ਇੱਦਾਂ ਹੀ ਕਰਦੇ ਹਾਂ ਅਸੀਂ।
ਏਸੀ ਲੱਗ ਜਾਂਦਾ ਇਹਦੇ 'ਚ?
ਹਾਂ, ਏਸੀ ਲਾਉਂਦੇ ਜੀ, ਏਸੀ ਲਾਉਂਦੇ ਲੱਗੂਗਾ ਏਸੀ।
ਠੀਕ ਹੈ।
ਜਦੋਂ ਪੂਰਾ ਏਸੀ ਤਿਆਰ, ਕਮਰਾ ਤਿਆਰ ਕਰਕੇ, ਬਰਾਂਡਾ ਪਾ ਕੇ ਅੱਗੇ ਸਾਰਾ ਬਾਥਰੂਮ ਲੈਟਰਿਨ ਵਿੱਚੇ ਬਣਾ ਦਾਂਗੇ ਤੁਸੀਂ, ਸਾਰਾ ਤਿਆਰ ਕਰਾਂਗੇ ਅਸੀਂ।
ਹੂੰ ਠੀਕ ਹੈ। ਆਹਾ ਕੋਠੀ ਜਿਵੇਂ ਆਪਾਂ ਕਹਿੰਦੇ ਝੋਪੜੀ ਬਣਾਉਣ ਵਾਲੀ ਕੰਧ
ਇਹ ਕੰਧ ਬਣ ਰਹੀ ਜੀ ਆ, ਇਹਦੇ ਵਿੱਚ ਥਰਮਾਕੋਲ ਸਾਰਾ ਕੁਛ ਵਿੱਚ ਭਰ ਦੇਣਾ ਇਹਦੇ ਵਿੱਚ।
ਭਰ ਦੇਣਾ।
ਹਾਂਜੀ, ਇਹ ਦੋਨਾਂ ਸਾਈਡ ਦਾ ਵਾਂਸ ਲੱਗ ਜਾਣਾ ਜੀ।
ਇਹਦਾ ਫਾਇਦੇ ਕੀ ਹੈ, ਜ਼ਿਆਦਾ ਫਾਇਦੇ ਕੀ ਹੈ? ਮਤਲਬ ਇਹ ਛੇਤੀ ਬਣ ਜਾਂਦੀ ਹੈ ਜਾਂ ਡਿਜ਼ਾਈਨ ਆਪਾਂ?
ਛੇਤੀ ਤੇ ਨਿਆ ਮਤਲਬ ਇਹ ਹੁੰਦਾ ਵੀ ਡਿਜ਼ਾਈਨ ਜਿਹੜਾ ਮਤਲਬ ਵੀ ਜਿਹੋ ਜਿਹਾ ਮਰਜ਼ੀ ਕਵੇ ਨਾ ਕੋਈ ਨੈੱਟ ਤੋਂ ਲਾ ਦੇ ਜਿਹੋ ਦਾ ਵੀ, ਅਸੀਂ ਤਿਆਰ ਕਰ ਦੇਣਾ ਕਿਸੇ ਤਰ੍ਹਾਂ ਦਾ ਵੀ ਕਰ ਦਿਓ।
ਹੂੰ ਠੀਕ ਹੈ। ਹੂੰ
ਪਰ ਸਭ ਤੋਂ ਦੁਕਾਨ ਸਾਡੀ ਹੈ ਪੁਰਾਣੀ, ਅਸੀਂ ਤਿਆਰ ਕਰਦੇ।
ਹੂੰ
ਸਾਡੇ ਤੋਂ ਲੋਕੀ ਨਕਲ ਮਾਰਦੇ ਜਦੋਂ ਮਾਰਦੇ ਆ, ਪਰ ਸਾਰੇ ਨਹੀਂ, ਕਈ ਖੜ੍ਹ ਕੇ ਕਹਿ ਦੇਣਗੇ ਅਸੀਂ ਤਿਆਰ ਕੀਤਾ, ਸਾਡੀਆਂ ਹੀ ਬਣੀਆਂ ਹੋਈਆਂ ਚੀਜ਼ਾਂ ਵਿੱਚ ਖੜ੍ਹ ਕੇ ਕਹਿ ਦੇਣਗੇ ਅਸੀਂ ਤਿਆਰ ਕੀਤੀਆਂ।
ਮਤਲਬ ਕਿੰਨਾ ਕਿ? ਹਾਂਜੀ, ਮਤਲਬ ਸ਼ੁਰੂ ਤੁਸੀਂ ਕੀਤਾ ਸੀ।
ਹਾਂ, ਹਰੂ ਸਾਡਾ ਜੀ। ਕੋਈ ਬੰਦਾ ਦਾਅਵਾ ਕਰਦੇ, ਕੋਈ ਵੀ ਦਾਅਵਾ ਕਰੇ ਵੀ ਅਸੀਂ ਪਹਿਲਾਂ ਤਿਆਰ ਕੀਤੀ, ਕਿੱਥੇ ਵਿਖਾਓ ਪਹਿਲਾਂ ਸਾਨੂੰ।
ਸਾਦਕ ਖੜੇ ਆ ਮੁਕਤਸਰ ਰੋਡ ਤੇ। ਹੂੰ ਹੂੰ ਹੂੰ
ਸਭ ਤੋਂ ਪਹਿਲਾਂ ਸਾਡੇ ਕੋਲ ਤਿਆਰ ਕੀਤੀ ਹੈ, ਸਾਡੇ ਕੋਲੋਂ ਗਾਂਹ ਨਕਲ ਮਾਰ ਕੇ ਕੋਈ ਕਰਦੇ ਤਾਂ ਕਰਦੇ, ਵੱਖਰੀ ਗੱਲ ਕਰਦੇ, ਪਰ ਪਹਿਲਾਂ ਸਾਡਾ।
ਜ਼ਿਆਦਾ ਡਿਮਾਂਡ ਕਾਹਦੀ ਆਉਂਦੀ ਹੈ ਬਈ?
ਇਹ ਏਸੀ ਰੂਮ ਦੀ ਤੇ ਹੱਟ ਦੀ ਘੱਟ ਹੁੰਦੀ ਹੈ, ਸਾਡੇ ਕੋਲ ਏਸੀ ਰੂਮ ਜ਼ਿਆਦਾ ਤਿਆਰ ਹੁੰਦੇ ਆ।
ਹੱਟ ਦੀ। ਜਿਵੇਂ ਏਸੀ ਰੂਮ ਆਪਾਂ ਜਿਵੇਂ ਹੋਟਲ ਬਣਾ ਰਹੇ ਆ ਬਾਈ, ਜਿਵੇਂ ਉਹਨਾਂ ਨੇ ਬਣਾਉਣੇ ਹੋਣ।
ਹਾਂਜੀ ਹਾਂਜੀ ਹਾਂਜੀ, ਜਿਵੇਂ ਜਿੱਥੇ ਲੈਂਟਰ ਪਾਉਂਦਾ ਨਹੀਂ ਆਰਡਰ, ਜਿਵੇਂ ਮੋਹਾਲੀ, ਚੰਡੀਗੜ੍ਹ, ਇੱਥੇ ਕਰਦੇ ਤਿਆਰ ਜਾ ਕੇ।
ਹਾਂ। ਹੂੰ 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 ਇਹ ਮਤਲਬ
ਇੱਥੇ ਜਿਵੇਂ ਲੈਂਟਰ ਪਾਉਂਦਾ ਨਹੀਂ ਆਰਡਰ ਹੈਗਾ, ਉੱਥੇ ਅਸੀਂ ਬਣਾ ਸਕਦੇ ਹਾਂ।
ਵੱਡੇ ਰੂਮ ਨਾਲੋਂ ਸਸਤੀ ਪੈਂਦੀ ਉਹ?
ਆਹ ਵੱਡੇ ਨਾਲ ਸਸਤੀ ਪੈਂਦੀ। ਹਾਂਜੀ ਹਾਂਜੀ, ਮਤਲਬ ਜਿਵੇਂ ਹੁਣ ਜਿੱਥੇ ਮਾਲੀ ਆ, ਉੱਥੇ ਮਤਲਬ ਲੈਂਟਰ ਪਾਉਂਦਾ, ਉਤਲੇ ਪਾਸੇ ਨਹੀਂ ਹੁੰਦਾ, ਉੱਥੇ ਅਸੀਂ ਆਹ ਤਿਆਰ ਕਰਦੇ ਹਾਂ।
ਸਸਤੀ ਪੈ ਜਾਂਦੀ ਹੈ। ਨਹੀਂ ਹੁੰਦਾ।
ਉੱਥੇ ਚੰਡੀਗੜ੍ਹ ਚਾਰ ਫੇਸ 'ਚ ਅਸੀਂ ਇਹ ਪੀਜੀ ਕੁੜੀਆਂ ਨੇ ਤਿਆਰ ਕੀਤੀ ਹੋਈ, ਉੱਥੇ ਜਾ ਕੇ ਬੰਦਾ ਦੇਖ ਵੀ ਸਕਦਾ ਚਾਰ ਫੇਸ 'ਚ।
ਹੂੰ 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 ਤੇ ਬਈ ਥੱਲੇ ਫਰਸ਼ ਵਗੈਰਾ ਬਣਾਉਣੀ ਪੈਂਦੀ ਹੈ ਜਾਂ ਬਸ ਤੁਸੀਂ ਇਕੱਲੀ ਫਿੱਟ ਕਰਨੀ ਹੈ?
ਫਰਸ਼ ਅਗਲੇ ਨੇ ਬਣਾਉਣੀ, ਉਹ ਉਹਨਾਂ ਦਾ ਕੰਮ ਆ। ਅਸੀਂ ਫਿੱਟ ਕਰ ਰਹੇ ਹਾਂ, ਸਾਡਾ ਕੰਮ ਫਿਟਿੰਗ ਦਾ, ਬਾਂਸ ਦਾ।
ਝੋਪੜੀਆਂ ਤੋਂ ਇਲਾਵਾ?
ਅਸੀਂ ਮਤਲਬ ਵੀ ਜਿਵੇਂ ਹਾਂ ਹੱਟ ਹੁੰਦੀ ਹੈ ਗੋਲ ਹੱਟ, ਇੱਕ ਸਰਕੰਡੇ ਦੀ ਕਾਂ ਦੀ ਹੁੰਦੀ ਹੱਟ, ਉਹ ਵੀ ਅਸੀਂ ਤਿਆਰ ਕਰਦੇ ਜੀ।
ਹੂੰ ਹੂੰ ਠੀਕ ਹੈ,
ਮਤਲਬ ਸਾਨੂੰ 25 ਘੱਟ ਘੱਟ 30 35 ਸਾਲ ਹੋ ਗਏ ਉਹ ਕੰਮ ਕਰਦੇ ਨੂੰ, ਇਹੋ ਕਰਦੇ ਹਾਂ।
ਕਰਦੇ ਹਾਂ।
ਪੁਰਾਣੇ ਸਭ ਤੋਂ ਵੱਡੀ ਦੁਕਾਨ ਸਾਡੀ ਇਹੋ ਹੀ ਆ।
ਠੀਕ ਹੈ।
ਸਾਡੇ ਕੋਲ 20 25 ਬੰਦੇ ਲੇਬਰ ਕੰਮ ਕਰ ਰਹੀ ਆ, ਇਹ ਨਹੀਂ ਵੀ ਥੋੜ੍ਹੇ ਜਿਹੇ।
ਵੀ ਜੇ ਆਪਾਂ ਹੱਟ ਬਣਾਉਣੀ ਆ ਤਾਂ
ਹਾਂ, ਪੂਰਾ ਪ੍ਰੋਜੈਕਟ ਹੈ ਬਈ। ਹਾਂ, ਕਿਸੇ ਦੇ ਘਰੇ ਇੱਕ ਬਣਾਉਣੀ, ਘਰੇ ਬਣਵਾ ਲਏ, ਜੇ ਇੱਥੋਂ ਬਣਾ ਕੇ ਤਿਆਰ ਕਰਕੇ ਇੱਥੋਂ ਲੈ ਜਾਣੀ।
ਇੱਥੋਂ ਬਣਾ ਕੇ ਜਾ ਕੇ ਜਾਣੀ ਤਿਆਰ ਕਰ।
ਹਾਂ ਜੀ ਜੀ, ਤਿਆਰ ਕਰ।
ਆਹ ਕੀ ਚੀਜ਼ਾਂ ਨੇ?
ਇਹ ਸਾਈਡ ਤੇ ਲੱਗਦੀ ਹੈ ਜੀ ਹੱਟ ਦੀ, ਹੱਟ ਦੇ ਮਤਲਬ ਉੱਤੇ ਨਾ ਝਾਲਰ ਲੱਗਦੀ ਆ 2 ਫੁੱਟ ਦੀ, 3 ਫੁੱਟ ਥੱਲੇ ਲੱਗਦੀ ਆ, 2 ਫੁੱਟ ਉੱਤੋਂ ਲੱਗਦੀ ਆ।
ਹੱਟ ਦੇ ਝਾਲਰ ਲੱਗਦੀ ਹੈ। ਇਹਦਾ ਮਤਲਬ ਕੀ ਆਈਡੀਆ ਰੇਟ ਵਗੈਰਾ ਕੀ ਪੈ ਜਾਂਦਾ ਆਪਾਂ ਨੂੰ?
ਇਹਨਾਂ ਦੇ ਜਿਹੜਾ ਰੂਮ ਤੇ ਤਿਆਰ ਕਰਦੇ ਉਹ 180 ਰੁਪਏ ਸਕੁਅਰ ਫੁੱਟ ਹੈ, ਲੋਹੇ ਸਮੇਤ, ਵਿੱਚੇ ਸਾਡਾ ਕਿਰਾਇਆ ਹੁੰਦਾ ਪੰਜਾਬ ਪੰਜਾਬ 'ਚ।
ਹਾਂਜੀ, ਠੀਕ ਹੈ, ਵਿੱਚ ਹੀ ਕਰਾਇਆ ਪੰਜਾਬ ਪੰਜਾਬ 'ਚ।
ਜਿਹੜਾ ਪੰਜਾਬ ਤੋਂ ਸਟੇਟ ਤੋਂ ਬਾਹਰ ਹੋਊਗਾ, ਜੰਮੂ ਜੰਮੂ, ਉਹਦਾ ਅਸੀਂ ਅਲੱਗ ਕਿਰਾਇਆ ਲੈਂਦੇ ਹਾਂ।
ਹੂੰ ਹੂੰ ਆਹ ਕਿਵੇਂ ਇੰਨੀ ਚਮਕੀ ਜਿਹੀ ਜਾਂਦੀ ਹੈ, ਇਹਦਾ ਕੀ ਕਰਿਆ ਤੁਸੀਂ?
ਇਹ ਇੱਥੇ ਵਾਰਨਿਸ਼ ਕਰਵਾਈ ਕਿਸੇ ਨੇ, ਇਹਦੇ ਵਾਰਨਿਸ਼ ਹੋ ਜਾਂਦੀ ਆ।
ਹਾਂਜੀ ਹਾਂਜੀ
ਇਹਦੇ ਵਾਰਨਿਸ਼ ਨੇ ਇਹ ਫਾਇਦਾ ਵੀ ਆਪਣਾ ਇੱਕ ਵਾਂਸ ਕਾਲਾ ਪਾਣੀ ਨਹੀਂ ਫੜਦਾ, ਇੱਕ ਪਾਣੀ ਨਹੀਂ ਲੱਗਦਾ ਇਹਨੂੰ।
ਹਾਂਜੀ। ਤੇ ਸਿਉਂਖ ਵਗੈਰਾ ਨਹੀਂ ਪੈਂਦੀ?
ਸਿਉਂਕ ਦੀ ਗਰੰਟੀ ਹੈ ਜੀ। ਸਿਉਂਕ ਸ਼ਾਮ 'ਚ ਵਾਂਸ ਹੁੰਦਾ ਤਾਂ ਘਰ ਹੀ ਬਣਦੇ ਆ, ਇਹ ਸ਼ਾਮ 'ਚ ਆਉਂਦਾ ਆਪ ਵੈਸ ਵੈਸ ਲਵਾਉਂਦਾ।
ਸਪੈਸ਼ਲ ਬਾਂਸ ਹੈ।
ਜਿਹੜਾ ਆਪਣਾ ਇੱਧਰ ਪੰਜਾਬ ਦਾ ਵਾਂਸ ਆ, ਉਹ ਨਹੀਂ ਠੀਕ।
ਉਹ ਨਹੀਂ ਠੀਕ ਹੈ। ਤੇ ਆਹ ਕੀ ਚੀਜ਼ ਬਣਾਈ ਪਈ ਆ?
ਹਾਂ, ਆ ਵੇਖੋ ਵਾਂਸ ਲੋਹੇ ਵਰਗਾ ਹੀ ਆ, ਵੇਖੋ।
ਜਵਾਕਾਂ ਵਾਸਤੇ ਬਣਾਈ ਹੈ ਜੀ?
ਨਹੀਂ, ਇਹ ਕੁੱਕੜਾਂ ਦੇ ਖੁੱਡੇ ਵਾਸਤੇ।
ਕੁੱਕੜਾਂ ਦੇ ਖੁੱਡਿਆਂ ਵਾਸਤੇ।
ਹਾਂ, ਖੁੱਡਾ ਇਹ ਵਿੱਚ ਕੁੱਕੜ ਹੈ।
ਠੀਕ ਹੈ, ਖੁੱਡਾ ਬਣਾਇਆ ਹੋਇਆ ਕੋਠੀ ਟਾਈਪ।
ਹਾਂਜੀ, ਇਹ ਕਿਸੇ ਨੇ ਬਣਵਾਇਆ ਸਾਡੇ ਤੋਂ ਜੀ।
ਠੀਕ ਹੈ, ਤੇ ਇਹ ਵੀ ਤਿਆਰ ਕਰ ਦਿੰਦੇ ਆ।
ਹਾਂਜੀ ਹਾਂਜੀ,
ਇਸ ਤੋਂ ਇਲਾਵਾ ਆ ਮੈਨੂੰ ਐਂ ਲੱਗਿਆ ਪਹਿਲਾਂ ਮੈਂ ਜਦੋਂ ਆਇਆ, ਮੈਂ ਕਹਿੰਦਾ ਵੀ ਟੀਵੀ ਟੋਕਰਾ ਨਹੀਂ ਬਣਾਇਆ ਵੱਡਾ ਸਿਗਨਲ ਖਿੱਚਣ ਵਾਲਾ ਹੁੰਦਾ, ਇਹ ਕਿਸ ਕੰਮ ਆਉਂਦਾ ਜੀ?
ਆਓ ਤੁਹਾਨੂੰ ਦਿਖਾਉਣੇ ਕਿਸ ਤਰ੍ਹਾਂ ਬੰਦੇ ਉਹ ਹੱਟ ਜਿਹੜੀ ਗੋਲ। ਨਹੀਂ ਨਹੀਂ ਨਹੀਂ, ਉਹ ਤੁਹਾਨੂੰ ਦਿਖਾਉਣੇ ਵੀ ਚੀਜ਼ ਆ। ਜਿਹੜਾ ਇਹ ਹੱਟ ਦੇ ਗੇਟ ਲੱਗਦਾ, ਇਹ ਵੀ ਉੱਤੇ ਲੱਗਦੀ, ਝਾਲਰ ਲੱਗਦੀ ਇਹਦੇ ਉੱਤੇ, ਜਿਵੇਂ ਆਹ ਬਣੀ ਪਈ ਨਾ, ਇਹਦੇ ਉੱਤੇ ਲੱਗੂਗੀ।
ਤੁਸੀਂ? ਠੀਕ ਹੈ ਜੀ। ਹਾਂਜੀ, ਠੀਕ ਹੈ।
ਆਹ ਜਿਵੇਂ ਆਹ ਉੱਪਰਲੀ ਸਾਈਡ ਹੋ ਗਈ, ਇੱਧਰਲੀ ਉੱਪਰਲੀ ਸਾਈਡ ਹੋ ਗਈ, ਆਹ ਥੱਲੇ ਜਿਹੜੀ ਹੱਟ ਇੱਦਾਂ ਦਿਖਾਈ ਦਊਗੀ ਆਹ ਜਿਹੜੇ।
ਹਾਂਜੀ ਹਾਂਜੀ। ਇਹ ਉੱਪਰ ਟਿਕ ਜਾਣੀ ਹੈ ਤੇ ਮੀਂਹ ਮਤਲਬ ਹਨੇਰੀ ਨੂਰੀ ਆ ਜੇ ਤਾਂ ਉੜਦੀ ਨਹੀਂ ਇਹ?
ਹਾਂ, ਇਹ ਟਿਕਿਆ ਆਹ ਥੱਲੇ ਵਿੱਚ। ਹਾਂ, ਹਨੇਰੀ ਮੀਂਹ ਆਵੇ, ਸਾਡੀ ਗਰੰਟੀ ਹੈ 30 35 ਸਾਲ। ਸਿਉਂਕ ਲੱਗ ਜੇ, ਕੁਛ ਵੀ ਹੋ ਜੇ, ਸਾਨੂੰ ਫੋਨ ਕਰਨਾ ਬਾਈ, Guarantee full.
ਗਾਰੰਟੀ ਦਿੰਦੇ ਹੋ ਤੁਸੀਂ? ਠੀਕ ਹੈ। ਤੇ ਬਈ ਇੱਕ ਗੱਲ ਇਹ ਆ, ਬਾਈ ਨੇ ਇਹ ਗੱਲ ਕਹੀ ਸੀ ਵੀ ਇੱਕ ਨਾਰਮਲ ਡਿਜ਼ਾਈਨ ਨਹੀਂ, ਜਿਵੇਂ ਦਾ ਡਿਜ਼ਾਈਨ ਬਣਵਾਉਣਾ ਤੁਹਾਡੇ ਦਿਮਾਗ 'ਚ ਆ ਗਿਆ ਵੀ ਆਪਾਂ ਤਾਂ ਬਾਈ ਸਪੈਸ਼ਲ ਬਣਾਉਣਾ, ਸਭ ਤੋਂ ਵੱਖਰਾ ਬਣਾਉਣਾ।
ਜੇ ਇਹੋ ਜਿਹਾ ਨੈਟ ਤੋਂ ਡਿਜ਼ਾਈਨ ਦੇ ਦੇਣਗੇ ਬਣਵਾਉਣਾ, ਰੂਮ ਬਣਵਾ ਲਓ, ਹੱਟ ਬਣਵਾ ਲਓ, ਸਾਨੂੰ ਦੱਸ ਦਿਖਾ ਦਿਓ ਵੀ ਆਹ ਚੀਜ਼ ਬਣਾਉਣੀ ਹੈ।
ਹੂੰ ਹੂੰ ਇੱਕ ਮੰਨ ਕੇ ਚੱਲੋ ਰੂਮ ਤਿਆਰ ਕਰਨਾ ਹੈਗਾ, ਏਸੀ ਰੂਮ ਤਿਆਰ ਕਰਨਾ, ਕਿੰਨਾ ਟਾਈਮ ਲੱਗ ਜਾਂਦਾ ਉਹਨੂੰ ਬਣਾਉਣ ਤੇ?
ਇਹ ਤੋਂ ਘੱਟ ਘੱਟ ਏਸੀ ਰੂਮ ਤਿਆਰ ਕਰਨ ਤੇ ਲੱਗ ਜਾਂਦੇ 10 15 ਹਾਂ, 15 ਤੇ ਲੈਂਦੇ।
10-15 ਦਿਨ। ਠੀਕ ਹੈ। ਤੇ ਹੋਊ ਸਾਰਾ ਬਾਂਸ?
ਬਾਂਸ, ਥਰਮਾਕੋਲ, ਲੱਕੜ, ਸਾਰਾ ਕੁਛ ਵਿੱਚ ਹੀ।
ਤੇ ਕੂਲਿੰਗ ਕਾਲਿੰਗ ਬਾਹਰ ਹੀ ਨਹੀਂ ਜਾਣੀ ਏਸੀ ਦੀ।
ਮੈਂ ਕਿਹਾ ਵੀ ਭਾਵੇਂ 2 ਘੰਟੇ ਏਸੀ ਲਾ ਲਿਓ, ਸਾਰਾ ਦਿਨ ਕੂਲਿੰਗ ਨਾ ਆਵੇ ਸਾਨੂੰ ਪੁੱਛ ਲਿਓ।
ਹੂੰ ਅੱਛਾ।
ਠੀਕ ਹੈ ਜੀ। ਇਹ ਠੰਡਾ ਰਹਿਣਾ ਵੈਸੇ ਦਾ ਬਾਂਸ ਠੰਡਾ ਹੁੰਦਾ।
ਬਾਂਸ ਠੰਡਾ ਹੀ ਹੁੰਦਾ ਹੈ।
ਤੇ ਇਹ ਮਿੱਤਰੋ ਆਪਾਂ ਤੁਸੀਂ ਰੋਡ ਦੇਖ ਸਕਦੇ ਹੋ, ਮੁਕਤਸਰ ਰੋਡ ਆ ਸਾਦਕ, ਤੇ ਸਾਹਮਣੇ ਬਾਈਆਂ ਦੀ ਹੈ ਜੇ GSG fancy ਹੱਟ ਆ। ਉਹ ਸਾਹਮਣੇ ਜਿਹੜੀਆਂ ਹੱਟਾਂ ਬਣੀਆਂ ਹੋਈਆਂ ਝੋਪੜੀਆਂ ਕੋਠੀਆਂ ਵਾਸਤੇ ਹੋ ਗਿਆ, ਪਾਰਕਾਂ ਵਾਸਤੇ ਆ, ਜਾਂ ਹੋਟਲਾਂ ਦੇ ਵਿੱਚ ਵੀ ਜਿਵੇਂ ਕਮਰੇ ਆ ਬਾਈ ਯਾਰ ਏਸੀ ਬਣਾਉਂਦੇ ਆ, ਰੂਮ ਬਣਾਉਂਦੇ ਆ। ਮੈਂ ਫੋਟੋ ਵੀ ਐਡ ਕਰ ਦੂੰਗਾ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਕੰਮ ਆ ਬਾਈ ਯਾਰਾਂ ਦਾ। ਤੇ ਬਾਕੀ ਤੁਹਾਨੂੰ ਰੇਟ ਵਗੈਰਾ ਦੱਸਦੇ ਆ। ਜੇ ਤੁਸੀਂ ਮੰਨ ਲਓ ਜੀ ਆਪਾਂ ਕਈ ਵਾਰੀ ਪਾਰਕ ਦੇ ਵਿਚਾਲੇ ਲਾਉਣੀ ਹੋਵੇ, ਕੰਧ ਕਰਨੀ ਹੋਵੇ, ਉਹ ਹੋ ਜਾਂਦਾ?
ਹਾਂਜੀ, ਉਹ ਆਹ ਚੀਜ਼ ਆ, ਜਿਵੇਂ ਆਹ ਚੀਜ਼ ਬਣੀ ਹੋਈ ਨਾ ਕੰਧ ਵਾਸਤੇ ਹੈ, ਜੇ ਉਹ ਜਿਹੋ ਜਿਹਾ ਕੋਈ ਡਿਜ਼ਾਈਨ ਦਊ ਉਹੋ ਜਿਹਾ ਬਣ ਜਾਂਦਾ, ਜ਼ਰੂਰੀ ਨਹੀਂ ਆ ਵੀ ਇਹ ਇੱਦਾਂ ਬਣਾਉਣਾ ਇੱਦਾਂ ਬਣ ਜੂਗਾ, ਜੇ ਹੋਰ ਵੀ ਚਾਹੇ ਨਾਰਮਲ ਚੀਜ਼ ਨਾਰਮਲ ਮਿਲ ਜੂਗਾ।
ਅੱਛਾ ਠੀਕ, ਉਹੋ ਜਿਹੇ ਬਣ ਜਾਣਾ। ਠੀਕ ਹੈ, ਹਾਂਜੀ ਬਿਲਕੁਲ ਪੱਕਾ ਕੰਮ ਆ, ਨਾ ਕੋਈ ਸਿਉਂਕ ਪਵੇ, ਗਾਰੰਟੀ ਵਾਰੰਟੀ ਬਾਈ ਠੋਕ ਕੇ ਦਿੰਦੇ ਆ।
ਹਾਂਜੀ ਹਾਂਜੀ।
ਜੇ ਕੂਲਿੰਗ ਏਸੀ ਦੀ ਬਾਹਰ ਨਿਕਲ ਗਈ ਕਹਿੰਦੇ ਅਸੀਂ ਖੜੇ ਆ। ਤੇ ਆਹ ਜਿਹੜੀਆਂ ਏਸੀ ਰੂਮ ਤਿਆਰ ਕਰਕੇ ਦਿੰਦੇ ਆ, ਬਾਕੀ ਜਿਹੜਾ ਹੱਟਾਂ ਤੁਹਾਨੂੰ ਦਿਖਾ ਦੇਗਾ।
ਹੱਟਾਂ ਤਿਆਰ ਗੋਲਾ
ਬਾਕੀ ਨੰਬਰ ਦਿੱਤੇ ਹੋਏ ਆ ਸਕਰੀਨ ਤੇ, ਜੇ ਕਿਸੇ ਨੇ ਤਿਆਰ ਕਰਵਾਉਣਾ ਹੋਵੇ ਤੁਸੀਂ ਆਰਡਰ ਕਰ ਸਕਦੇ ਹੋ ਤੇ ਕਾਲ ਕਰ ਸਕਦੇ ਹੋ। ਬਾਕੀ ਤੁਸੀਂ ਇੱਥੇ ਆ ਕੇ ਵੀ ਦੇਖ ਸਕਦੇ ਹੋ। ਤੇ ਬਾਈ ਹੋਰ ਕੁਝ ਕਹਿਣਾ ਚਾਹੁੰਦੇ ਹੋ?
ਬਸ ਜੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ, ਹਨਾ। ਤੇ ਮਿਲਦੇ ਹਾਂ ਦੋਸਤੋ ਹੋਰ ਕਿਸੇ ਨਵੀਂ ਵੀਡੀਓ ਦੇ ਵਿੱਚ, ਧੰਨਵਾਦ।